ਉਹ ਚੁਟਕਲਾ ਜਿਹਾ ਬਣਾਇਆ ਨਾ ਸਰਦਾਰਾਂ ਤੇ ਲੋਕਾਂ ਨੇ ਵੀ ਸਰਦਾਰਾਂ ਦੇ ਬਾਰਾਂ ਵੱਜ ਗਏ। ਸਮਾਂ ਆਇਆ ਜੀ ਸਤਾਰਾਂ ਸੌ ਸਤਵੰਜਾ ਈਸਵੀ ਦਾ, ਪਾਣੀਪਤ ਦੀ ਲੜਾਈ ਤੋਂ ਕੁਝ ਸਮਾਂ ਪਹਿਲਾਂ ਦੀ ਗੱਲ ਹੈ। ਅਬਦਾਲੀ ਲੁੱਟ ਕੇ ਦਿੱਲੀ ਨੂੰ ਅਫਗਾਨਿਸਤਾਨ ਵਾਪਸ ਜਾ ਰਿਹਾ ਸੀ। ਸਿੱਖ ਜਗਤ ਨੇ ਮਿਸਲਾਂ ਦੇ ਰੂਪ ਵਿੱਚ, ਜਥਿਆਂ ਦੇ ਰੂਪ ਵਿੱਚ ਇਹਦੇ ਤੇ ਰਾਤ ਦੇ ਬਾਰਾਂ ਵਜੇ ਹੱਲਾ ਬੋਲ ਦਿੱਤਾ। ਬਾਰਾਂ ਵਜੇ ਘਮਸਾਨ ਦਾ ਯੁੱਧ ਹੁੰਦਾ ਹੈ, ਸੈਂਕੜੇ ਪਠਾਣਾਂ ਦੇ ਖੋਪੜ ਉਡਾ ਦਿੱਤੇ ਖਾਲਸੇ ਨੇ। ਚੋਰਾਂ ਨੂੰ ਮੋਰ ਪੈ ਗਏ, ਹੀਰੇ ਜਵਾਹਰਾਤ, ਦੌਲਤ ਸ਼ੋਹਰਤ ਜਿਹੜੀ ਹਿੰਦੁਸਤਾਨ ਦੀ ਲੁੱਟ ਕੇ ਲਿਜਾ ਰਿਹਾ ਸੀ ਅਬਦਾਲੀ, ਉਹ ਸਿੰਘਾਂ ਨੇ ਖੋਹ ਲਈ। ਤੇ ਭਾਰਤ ਵਰਸ਼ ਦੀਆਂ ਬਹੂ ਬੇਟੀਆਂ, ਹਿੰਦੂ ਪਰਿਵਾਰਾਂ ਦੀਆਂ ਧੀਆਂ, ਜਿਨ੍ਹਾਂ ਨੂੰ ਬੰਦੀ ਬਣਾ ਕੇ ਗਜ਼ਨੀ ਦੀ ਮੰਡੀ ਅੰਦਰ ਵੇਚਣ ਲਈ ਲਿਜਾ ਰਿਹਾ ਸੀ, ਉਹ ਛਡਵਾ ਕੇ ਖਾਲਸੇ ਨੇ ਘਰੋਂ ਘਰ ਪਹੁੰਚਾਈਆਂ।